ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਆ ਵੀਰੋ? ਉਮੀਦ ਕਰਦੇ ਠੀਕ ਹੋਵੋਗੇ, ਵਧੀਆ ਹੋਵੋਗੇ ਤੇ ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਤਾਰੀ ਬਾਬਾ ਦਾ ਪਾਰਟ ਥ੍ਰੀ।
ਪਾਰਟ ਥ੍ਰੀ ਆਪਾਂ ਦੇਖ ਰਹੇ ਹਾਂ।
ਕੱਲ ਅਸੀਂ ਉਹਨਾਂ ਦੀ ਦੋ ਵੀਡੀਓ ਵੇਖੀਆਂ ਸੀ, ਬਹੁਤ ਇੰਟਰਸਟ, ਬਹੁਤ ਮਜ਼ਾ ਆਇਆ ਸੀ, ਬਹੁਤ ਫਨੀ ਗੱਲਾਂ ਕਰਦੇ ਨੇ।
ਬਿਲਕੁਲ ਇਦਾਂ ਹੀ ਹੈ ਜੀ। ਉਹ ਹੁਣ ਕਿੱਥੇ ਪਹੁੰਚੀ ਸੀ ਕਿ
ਉਹ ਉੱਥੇ ਪਹੁੰਚੇ ਸੀ ਕਿ ਅਸੀਂ ਹੁਣ ਇੱਕ ਹੀ ਮਾਰ ਖਾਣੀ ਜਾਂ ਸਕੂਲ ਵਾਲੀ ਠਾ ਲਈਏ ਜਾਂ ਘਰੋਂ ਠਾ ਲਈਏ।
ਯਾ ਸਕੂਲ ਵਾਲੇ ਉੱਤੇ ਤਾਰੀ ਬਾਬਾ ਨਾਂ ਕਿੱਦਾਂ?
ਤੇ ਘਰ ਵਾਲੇ ਸਮਝਦੇ ਸੀ ਕਿ ਸ਼ਾਇਦ ਬੱਚੇ ਸੁਧਰ ਗਏ ਨੇ, ਪਰ ਇਹ ਨਹੀਂ ਪਤਾ ਬੱਚੇ ਸੁਧਰੇ ਨਹੀਂ ਹੈ।
ਹਾਂ,
ਬੱਚੇ
ਬੱਚੇ ਨਹੀਂ ਸੁਧਰੇ। ਅੱਛਾ, ਹੁਣ ਉਹਨਾਂ ਨੇ ਪੁੱਛਿਆ ਸੀ ਕਿ ਤੁਹਾਡਾ ਤਾਰੀ ਬਾਬਾ ਨਾਂ ਕਿੱਦਾਂ ਪਿਆ, ਇਹ ਹੁਣ ਉਹ ਸਟੋਰੀ ਸੁਣਾਉਣਗੇ, ਚਲੋ ਦੇਖਦੇ ਹਾਂ।
ਇੱਕ ਮਾਰ ਤੋਂ ਬਚਾ ਲਾਂਗੇ। ਅੱਛਾ। ਹੂੰ, ਚਲੋ ਚੱਲ ਤੇ ਦੇਖ।
ਮੈਂ ਕਹਿੰਦਾ ਇੱਥੋਂ ਵੀ ਕੁੱਟਦੇ, ਉੱਥੇ ਵੀ ਕੁੱਟਦੇ। ਮੈਂ ਕਿਹਾ
ਅੱਛਾ, ਤਾਰੀ ਬਾਬਾ ਨਾਂ ਕਿਵੇਂ ਪਿਆ? ਮਤਲਬ ਮੈਨੂੰ ਇਹ ਨਹੀਂ ਸਮਝ ਆਈ।
ਇਹ ਮੇਰਾ ਨਾਂ ਰੱਖਿਆ ਟਰੱਕਾਂ ਵਾਲਿਆਂ ਨੇ, ਟਰੱਕਾਂ ਵਾਲਿਆਂ ਨੇ ਮੇਰਾ ਨਾਂ ਰੱਖਿਆ।
ਅੱਛਾ, ਉਹਨਾਂ ਨੇ ਰੱਖਿਆ।
ਪਹਿਲਾਂ ਸਭ ਤੋਂ ਪਹਿਲਾਂ ਤਾਂ ਮੈਂ ਮੰਦਿਰ 'ਚ ਰਹਿੰਦਾ ਸੀ, ਝੁੰਡ
ਠੀਕ ਹੈ, ਉੱਥੋਂ ਉੱਥੇ, ਹਾਂ ਹਾਂ, ਤੁਸੀਂ ਦੱਸਿਆ ਸੀਗਾ ਤੁਸੀਂ ਉੱਥੇ, ਹਾਂ ਹਾਂ।
ਝੁੰਡ ਮੰਦਿਰ 'ਚ ਰਹਿੰਦਾ ਸੀ, ਬਾਬਾ ਜੀ ਨੂੰ ਮੰਨਦਾ ਸੀ ਬਹੁਤ ਜ਼ਿਆਦੇ।
ਮੈਂ ਇਹਦੇ ਪੁੱਛਾਂ ਪਾਛਾਂ ਕੱਢਣ ਲੱਗ ਗਏ ਸੀ।
ਇੱਕ ਲੱਗ ਗਿਆ ਸੀ ਮੈਂ, ਬਹੁਤ ਸੰਗਤ ਆਉਂਦੀ ਸੀ ਆਪਣੇ ਕੋਲੇ, ਬਾਬੇ ਦੀ ਕਿਰਪਾ ਸੀ।
ਅੱਛਾ, ਪੁੱਛਾਂ ਦਿੰਦੇ ਸੀ। ਅੱਛਾ,
ਇੱਥੇ ਵੀ ਲੋਕ ਆਉਣ ਲੱਗ ਗਏ ਸੀਗੇ, ਮਸਾਂ ਰੋਕੇ ਮੈਂ ਤਾਂ ਵੀ ਨਹੀਂ ਭਾਈ, ਮੈਂ ਕਿਹਾ ਮੈਂ ਨਹੀਂ ਇਹ ਕੰਮ ਕਰਦਾ।
ਕਿਉਂ? ਅੱਛਾ,
ਇਹ ਦੇਖੋ, ਜੇ ਆਪਾਂ ਕਿਸੇ ਨੂੰ ਮੰਨਦੇ ਆ ਮਨਿੰਦਰ, ਮੈਂ ਰੱਬ ਪਾਇਆ, ਰੱਬ ਨੂੰ ਨੇੜੇ ਹੋ ਕੇ ਦੇਖਿਆ, ਤਾਂ ਹੀ ਸੌਖੇ ਬੈਠੇ ਆ, ਸੋਹਣੇ ਘਰੇ ਬੈਠੇ ਆ ਨਾ।
ਹਾਂ ਹਾਂ, ਠੀਕ ਹੈ। ਹੂੰ
ਤੁਹਾਡੇ ਨਾਲ ਪਤਾ ਨਹੀਂ ਕੀ ਕੀ ਹੋਣਾ, ਕਿੱਥੇ ਤੁਸੀਂ ਮਰ ਕੇ ਜਾਣਾ ਨਹੀਂ ਪਤਾ ਨਾ। ਮੈਨੂੰ ਪਤਾ ਮੈਂ ਕਿੱਥੇ ਜਾਣਾ, ਮੈਨੂੰ ਇੱਥੋਂ ਤੱਕ ਪਤਾ ਮੈਂ ਮਰ ਕੇ ਕਿੱਥੇ ਜਾਣਾ, ਮੈਨੂੰ ਇਹ ਪਤਾ ਹੈ।
ਹੂੰ ਹੂੰ,
ਕਰਮ ਵਾਲੀ ਹੈ ਯਾਰ, ਰੱਬ ਪਾਇਆ। ਰੱਬ ਕਦੋਂ ਮਿਲਦਾ? ਜਦੋਂ ਬੰਦਾ ਦੁਖੀ ਹੁੰਦਾ।
ਠੀਕ ਹੈ।
ਮੈਂ ਜਦੋਂ ਭੱਜਿਆ ਭਗੌੜਾ, ਇੰਨਾ ਕੁ ਦੁਖੀ ਸੀ ਨਾ ਮੈਂ।
ਹੂੰ
ਇਹ ਬੇਟਾ ਮੇਰਾ ਪੇਟ ਦੇ ਅੰਦਰ ਸੀ, ਮੇਰੀ ਵਾਈਫ ਨੇ ਕਦੇ ਚੁੱਲ੍ਹੇ ਤੇ ਖਾਣਾ ਨਹੀਂ ਬਣਾਇਆ ਸੀ।
ਹੂੰ ਹੂੰ
ਤੇ ਜਿਹੜੇ ਅਸੀਂ ਬੰਦੇ ਦੀ ਖਾਤਰ ਮੈਂ ਇੱਥੇ ਜ਼ਮੀਨ ਦਾ ਕਿੱਲਾ ਵੇਚਿਆ ਸੀ, ਇਲਾਜ ਕਰਵਾਇਆ ਸੀ, ਐਕਸੀਡੈਂਟ ਹੋ ਗਿਆ ਸੀ ਉਹਦਾ, ਤੇ ਉਹਦੇ ਕੋਲ ਪੈਸੇ ਹੈ ਨਹੀਂ ਸੀ।
ਹੂੰ
ਉਹ ਮੈਨੂੰ ਕਹਿੰਦਾ ਜਦੋਂ ਲੋੜ ਹੋਈ ਦੱਸੀ। ਮੈਂ ਫਿਰ ਐਂਡ ਤੇ ਉਹਨੂੰ ਯਾਦ ਕੀਤਾ, ਭੱਜੇ ਫਿਰਦੇ ਨੇ। ਮੈਂ ਕਿਹਾ ਯਾਰ ਦੁਖੀ ਹੋ ਗਏ, ਪੈਸਾ ਕੋਲੇ ਨਹੀਂ ਯਾਰ, ਸਾਰਾ ਕੁਝ ਵੇਚ ਵੱਟ ਲਿਆ ਸੀ। ਮੈਂ ਉਹਨੂੰ ਦੱਸਿਆ, ਮੈਂ ਕਿਹਾ ਆਹ ਗੱਲ ਐਂ ਕਰਕੇ ਮੈਂ ਬੋਲਦਾ। ਕਹਿੰਦਾ ਆ ਜਾ ਬਈ। ਦਸ ਕੁ ਦਿਨ ਤਾਂ ਰੋਟੀਆਂ ਖਵਾਈਆਂ, ਗਿਆਰ੍ਹਵੇਂ ਦਿਨ ਕਹਿੰਦਾ ਐਂ ਵਿਹਲੇ ਨੂੰ ਤਾਂ ਕਿਸੇ ਨੇ ਨਹੀਂ ਦੇਣੀ ਬਈ, ਕੰਮ ਤਾਂ ਕਰਨਾ ਪਊ।
ਹੂੰ
ਇਹਨੂੰ ਲਾਤਾ ਕੰਮ ਉਹਨਾਂ ਨੇ ਪਸ਼ੂਆਂ ਦਾ ਵੀ, ਅੱਠ ਕੁੜੀਆਂ ਬਈ ਆਪਦੇ, ਰੋਟੀਆਂ ਇਹ ਲਾਇਆ ਕਰੇ, ਘਰ ਦਾ ਕੰਮ ਇਹ ਕਰਿਆ ਕਰੇ, ਖੇਤ ਦਾ ਮੈਂ ਕਰਿਆ ਕਰਾਂ।
ਹੂੰ ਹੂੰ
ਯਾਰ ਮੈਂ ਕਿਹਾ ਮੈਥੋਂ ਕਰਾ ਲਓ, ਇਹ ਤੂੰ ਕਿਉਂ ਕਰਾਉਣਾ ਯਾਰ ਬਾਈ।
ਹੂੰ
ਫਿਰ ਰਾਤ ਨੂੰ ਠੰਡ ਲੱਗਿਆ ਕਰੇ, ਰਾਤ ਨੂੰ ਰਾਜਸਥਾਨ 'ਚ ਠੰਡ ਹੁੰਦੀ ਹੈ, ਸਾਰੀ ਰਾਤ ਬਹਿ ਕੇ ਕੱਟਣੀ ਮੈਂ।
ਹੂੰ
ਮੈਂ ਆਪਦੇ ਵਾਲੇ ਕੱਪੜੇ ਇਹ ਤੇ ਦੇ ਕੇ ਮੈਂ ਬੈਠਾ ਹੁਣ।
ਹੂੰ
ਇਹਨੇ ਕਹਿਣਾ ਚੱਲ ਮੈਨੂੰ ਮੈਨੂੰ ਘੱਟ ਠੰਡ ਲੱਗਦੀ ਹੈ, ਤੂੰ ਲਾ ਲਾ ਹੁਣ। ਮੈਂ ਕਹਿਣਾ ਨਾ, ਤੂੰ ਪੈ ਜਾ, ਮੈਂ ਬਹਿਣਾ। ਮੈਂ ਠੰਡ 'ਚ ਬੈਠਾ ਰਹਿਣਾ ਸਾਰੀ ਰਾਤ।
ਅਖੀਰ ਜਦੋਂ ਉਹਦਾ ਕੰਮ ਮੁੱਕ ਗਿਆ, ਦਿਹਾੜੀ ਤੱਕ ਵੀ ਭੇਜ ਦਿੰਦਾ ਸੀ ਬੰਦਾ।
ਅੱਛਾ, ਇੰਨਾ ਹੁੰਦਾ ਸੀ।
ਹਾਂ, ਅਸੀਂ ਇੰਨੇ ਕੁ ਮਾੜੇ ਦਿਨ ਵੇਖੇ ਆ ਨਾ, ਮੈਂ ਕਹਿੰਦਾ ਯਾਰ ਪ੍ਰਮਾਤਮਾ ਕਿਸੇ ਨੂੰ ਨਾ ਵਿਖਾਵੇ ਉਹ ਦਿਨ।
ਹੂੰ।
ਬਸ ਵੀ ਪੋਚਾ ਲਾਉਣ ਵਾਲਾ ਕੰਮ ਹੀ ਸੀ ਲੋਕਾਂ ਦੇ ਘਰਾਂ 'ਚ ਸਾਡਾ।
ਹੂੰ।
ਮਤਲਬ ਹੁਣ ਜਿਹਨੇ ਇੱਕ ਏਡੇ ਤਕੜੇ ਘਰ ਦੀ ਧੀ ਸੀ ਇਹ, ਜਿਹਨੇ ਕਿਤੇ ਚੁੱਲ੍ਹੇ 'ਚ ਫੂਕ ਹੀ ਨਹੀਂ ਮਾਰੀ ਸੀ, ਤੇ ਉਹਨੂੰ ਸਾਰੇ ਟੱਬਰ ਦੀਆਂ ਰੋਟੀਆਂ ਵੀ ਲਾਉਣੀਆਂ, ਪੋਚੇ ਵੀ ਲਾਉਣੇ, ਝਾੜੂ ਵੀ ਲਾਉਣੇ, ਮੈਂ ਖੇਤ ਦਾ ਕੰਮ ਕਰਨਾ।
ਹੂੰ।
ਫਿਰ ਉਹ ਜਿਹੜਾ ਇੱਕ ਮੁੰਡਾ ਨਾ ਉੱਥੇ ਸੇਵਾ ਕਰਦਾ ਸੀ ਹਨੂੰਮਾਨ ਜੀ ਦੀ, ਉਹ ਮੇਰੇ ਕੋਲੇ ਆਇਆ।
ਓਕੇ।
ਉਹਨੂੰ ਪਤਾ ਲੱਗ ਗਿਆ ਯਾਰ, ਕਹਿੰਦੇ ਵੀ ਇਹ ਤੰਗ ਬਹੁਤ ਆ ਯਾਰ। ਵੀ ਇਹ ਕਹਿੰਦਾ ਸੀ ਮੇਰਾ ਰੱਬ ਹੈ। ਉਹਨੇ ਪਹਿਲਾਂ ਆਪ ਹੀ ਰੌਲਾ ਪਾਇਆ ਵੀ ਮੇਰਾ ਰੱਬ ਆ ਰਿਹਾ ਜਿਹਨੇ ਮੇਰੀ ਜਾਨ ਬਚਾਈ ਸੀ।
ਹੂੰ। ਹੂੰ।
ਉਹ ਕਹਿੰਦਾ ਵੀ ਰੱਬ ਐਡੀ ਛੇਤੀ ਇਹਨੂੰ ਮਾੜਾ ਲੱਗਣ ਲੱਗ ਗਿਆ ਯਾਰ।
ਹੂੰ।
ਉਹ ਰਾਤ ਨੂੰ ਗਿਆਰਾਂ ਵਜੇ ਬਾਰਾਂ ਵਜੇ ਜਦੋਂ ਪੌੜੀਆਂ ਚੜ੍ਹਿਆ, ਜਦੋਂ ਉਹ ਵੇਖਦਾ ਮੈਂ ਠੋਰ ਠੋਰ ਕੰਬੀ ਜਾਵਾਂ ਬੈਠਾ ਤੇ ਪਈ, ਮੈਂ ਤਾਂ ਆਪਦੇ ਵਾਲਾ ਗਦੈਲਾ ਗਦੂਲਾ ਜਿਹਾ ਇਹ ਤੇ ਦੇਤਾ।
ਹੂੰ।
ਉਹਨੇ ਆ ਕੇ ਉਹ ਰੋਣ ਲੱਗ ਗਿਆ। ਮੈਨੂੰ ਕਹਿੰਦਾ ਮੈਂ ਤਾਂ ਸੁਣਦਾ ਸੀ, ਕਹਿੰਦਾ ਤੂੰ ਤਾਂ ਸੱਚੀ ਐਂ ਬੈਠੇ ਯਾਰ। ਕਹਿੰਦਾ ਚੱਲ ਮੇਰੇ ਨਾਲ ਖੜਾ ਹੋ, ਇੱਥੇ ਨਹੀਂ ਰਹਿਣਾ, ਮੰਦਰ ਚੱਲ। ਕਹਿੰਦਾ ਦਾਰੂ ਦੂਰੂ ਛੱਡ ਦੇ। ਮੈਂ ਕਿਹਾ ਛੱਡ ਦਿੰਨਾ।
ਹੂੰ।
ਅਸੀਂ ਦੋਨੇ ਜੀ ਮੰਦਰ 'ਚ ਅੱਠ ਦਿਨਾਂ ਦੇ ਥੱਲੇ ਪੈ ਰਹੇ ਸੀ। ਸਾਨੂੰ ਕੋਈ ਪਤਾ ਨਹੀਂ, ਸਾਨੂੰ ਘਰ ਵਾਲੇ ਦੱਸਦੇ ਆ ਵੀ ਤੁਹਾਡੇ ਆਲੇ ਦੁਆਲੇ ਸੱਪ ਫਿਰਦਾ ਸੀਗਾ ਰਾਤ।
ਹੂੰ।
ਸਾਨੂੰ ਨਹੀਂ ਪਤਾ ਫਿਰਦਾ ਕਿ ਨਹੀਂ ਫਿਰਦਾ। ਸਾਡੇ ਆਲੇ ਦੁਆਲੇ ਸੱਪ ਗੇੜੇ ਕੱਢੀ ਜਾਵੇ, ਅਸੀਂ ਸੁੱਤੇ ਪਏ।
ਹੂੰ।
ਉਹ ਕਹਿੰਦੇ ਉਹਨੇ ਕਹਿਤਾ ਸੀ ਵੀ ਕੁਛ ਨਾ ਕਿਹੋ ਨਾ। ਉਹ ਬਹੁਤ ਪਹੁੰਚਿਆ ਬੰਦਾ, ਰੱਬ ਨੂੰ ਬਹੁਤ ਨੇੜਿਓਂ ਪਾਇਆ ਉਹ ਬੰਦੇ ਨੇ। ਹੁਣ ਮੇਰਾ ਗੁਰੂ ਆ ਉਹ। ਉਹ ਕਹਿੰਦਾ ਵੀ ਇਹਨਾਂ ਨੂੰ ਕੁਛ ਨਹੀਂ ਕਹਿੰਦਾ, ਇਹਨਾਂ ਦੀ ਰੱਖਿਆ ਕਰਦਾ ਇਹ, ਇਹਨਾਂ ਨੂੰ ਪਏ ਰਹਿਣ ਦਿਓ।
ਹੂੰ।
ਉੱਥੋਂ ਪਿੰਡ ਵਾਲਿਆਂ ਨੂੰ ਸਾਡੇ ਤੇ ਯਕੀਨ ਹੋ ਗਿਆ ਵੀ ਵਾਕਈ ਇਹ ਕੋਈ ਰੱਬ ਦੇ ਬੰਦੇ ਆ ਯਾਰ, ਜਿਨ੍ਹਾਂ ਨੂੰ ਸੱਪ ਵੀ ਕੁਛ ਨਹੀਂ ਕਹਿੰਦਾ, ਸੱਪ ਵੀ ਰਾਖੀ ਕਰੀ ਜਾਂਦਾ ਇਹਨਾਂ ਦੀ, ਤੇ ਰੱਬ ਦੇ ਬੰਦੇ ਹੀ ਐ।
ਹੂੰ। ਹੂੰ।
ਫੇਰ ਮੈਂ ਭਗਤੀ 'ਚ ਪੈ ਗਿਆ ਬਾਬਾ।
ਅੱਛਾ।
ਓਨਾ ਚਿਰ ਭਗਤੀ ਕਰੀ ਜਿੰਨਾ ਚਿਰ ਹਨੂਮਾਨ ਸਾਹਮਣੇ ਨਹੀਂ ਖੜਾ ਹੋਇਆ ਮੇਰੇ।
ਅੱਛਾ, ਹਨੂੰਮਾਨ ਨੂੰ ਸਾਹਮਣੇ ਖੜਾ ਕੀਤਾ ਤੁਸੀਂ।
ਸਾਹਮਣੇ ਖੜਾ ਕੀਤਾ ਬਾਈ,
ਠੀਕ ਹੈ।
ਸਾਹਮਣੇ ਖੜਾ ਕਰਕੇ ਫਿਰ ਮੈਂ ਕਿਹਾ ਪੈਸੇ ਦੇ, ਸਿੱਧਾ।
ਸਿੱਧਾ ਹੀ ਕਹਿਤਾ। ਹੂੰ।
ਫਿਰ ਧਨ ਡਿੱਗਿਆ ਬਾਈ ਉੱਥੇ, ਧਨ ਡਿੱਗਿਆ।
ਅੱਛਾ।
ਜਿਹੜੇ ਬੰਦੇ ਕੋਲੇ ਪੈਸਾ ਨਹੀਂ ਸੀ, ਪੰਜੀ ਨਹੀਂ ਸੀ ਮੇਰੇ ਕੋਲੇ, ਪਿੰਡ ਵਾਲੇ ਮੇਰੇ ਤੋਂ ਮੰਗ ਕੇ ਲਿਆਂਦੇ ਸੀ, ਕਿਸੇ ਨੂੰ ਜਵਾਬ ਨਹੀਂ ਸੀ ਕਿ ਇਹਨੂੰ ਸੌ ਚਾਹੀਦਾ, ਦੋ ਸੌ ਚਾਹੀਦਾ, ਪੰਜ ਸੌ ਚਾਹੀਦਾ, ਲੈ ਜਾ, ਮੈਂ ਲੈਣਾ ਨਹੀਂ।
ਹਾਂ।
ਜਿੱਦੇ ਇਹ ਪੈਦਾ ਹੋਇਆ ਬੇਟਾ ਮੇਰਾ, ਪੰਜ ਛੇ ਦਿਨ ਡੀਜੇ ਚੱਲਿਆ ਪਿੰਡ 'ਚ, ਪ੍ਰੋਗਰਾਮ ਖੁੱਲ੍ਹਾ, ਰੋਟੀ ਮੇਰੇ ਘਰੇ ਆ।
ਅੱਛਾ।
ਮੈਂ ਕਿਹਾ ਦੋਨੇ ਤਿੰਨੇ ਪਿੰਡਾਂ ਨੂੰ ਕਹਿਤਾ ਰੋਟੀ ਇੱਥੇ ਮੰਦਰ 'ਚ ਆ ਸਭ ਦੀ, ਜਿੰਨੇ ਦਿਨ ਤੁਸੀਂ ਕਹੋਗੇ ਉਨੇ ਦਿਨ ਮੈਂ ਕਿਹਾ ਡੀਜੇ ਚੱਲੂਗਾ।
ਹੂੰ।
ਤੀਜੇ ਚੌਥੇ ਦਿਨ ਆਪੇ ਹੱਥ ਖੜੇ ਕਰਤੇ ਪਿੰਡ ਵਾਲੇ ਨੇ, ਕਹਿੰਦੇ ਮਜ਼ਾ ਕਿਸੇ ਕਾ ਗੁਲਾਮ ਨਹੀਂ ਹੈ ਪਰ ਤੇਰਾ ਹੈਗਾ ਯਾਰ। ਕਹਿੰਦੇ ਸਾਡੇ ਹੱਥ ਖੜੇ, ਅਸੀਂ ਥੱਕ ਕੇ ਬੰਦ ਕਰਤੇ।
ਹੂੰ। ਹੂੰ।
ਮੈਂ ਕਿਹਾ ਕਰ ਦਿਓ। ਇੰਨੇ ਪੈਸੇ ਦਿੱਤੇ ਰੱਬ ਨੇ।
ਅੱਛਾ।
ਪਤਾ ਹੀ ਨਹੀਂ ਲੱਗਿਆ ਕਿੱਧਰੋਂ ਆਉਂਦੇ ਸੀ ਪੈਸੇ, ਨੋਟ ਹੀ ਨੋਟ ਸੀ।
ਹੂੰ।
ਹੁਣ ਮੰਦਿਰ ਬਹੁਤ ਵੱਡਾ ਬਣਿਆ, ਬਾਲਾ ਜੀ ਦੀ ਕਿਰਪਾ ਹੈ।
ਹੂੰ।
ਜਿੱਦੇ ਆਹ ਘਰ ਪਾਇਆ ਇੱਥੇ, ਆ ਪਲਾਟ ਸੀ, ਲੋਕਡਾਊਨ ਦੇ ਵਿੱਚ ਪਾਇਆ।
ਹੂੰ। ਹੂੰ।
ਮੇਰੇ ਮਤਲਬ ਕਿ ਤਾਰੀ ਬਾਬਾ ਸਮਾਲਸਰ ਚੈਨਲ ਜਿਹੜਾ ਆਪਣਾ YouTube ਤੇ, ਉਹਦੇ ਵਿੱਚ ਇੱਕ ਵੀਡੀਓ ਦੇ ਵਿੱਚ ਵੇਖ ਲਿਓ, ਫੋਟੋ ਵੀ ਪਾਈ ਹੈ ਮੈਂ, ਬੈਂਗਣੀ ਨੂੰ ਹਨੂਮਾਨ ਜੀ ਲੱਗਿਆ ਸੀ ਲੋਕਡਾਊਨ 'ਚ ਇਸ ਘਰੇ ਪਲਾਟ 'ਚ।
ਅੱਛਾ।
ਇਹ ਰੋਣ ਲੱਗ ਗਈ, ਮੈਨੂੰ ਕਹਿੰਦੀ ਤੀਜਾ ਸਾਲ ਆਪਾਂ ਐਤਕੀ ਫੇਰ ਨਹੀਂ ਜਾਣਾ, ਕਹਿੰਦੀ ਐਂ ਤਾਂ ਗੱਲ ਗਲਤ ਹੈ। ਮੈਂ ਕਿਹਾ ਦੇਖੀ ਜਾਊ, ਮੈਂ ਕਿਹਾ ਹੁਣ ਪਰਮਾਤਮਾ ਦੀ ਮਰਜ਼ੀ ਹੈ। ਤੇ ਜਦੋਂ ਮੈਂ ਇੱਥੇ ਆਇਆ, ਮੇਰੇ ਨਾਲ ਮੁੰਡਾ ਮੇਰਾ ਦੋਸਤ ਮਰ ਗਿਆ ਸੁਲੱਖਣ, ਉਹ ਮੈਨੂੰ ਕਹਿੰਦਾ ਆਹ ਕੀ ਆ ਓਏ? ਜਦੋਂ ਮੈਂ ਝਾਕਿਆ, ਮੈਂ ਕਿਹਾ ਤਾਂ ਬਾਲਾ ਜੀ ਹੈ ਯਾਰ, ਇਹ ਤਾਂ ਹਨੂਮਾਨ ਜੀ ਹੈ।
ਹੂੰ।
ਮੈਂ ਇਹਨੂੰ ਸੱਦਿਆ, ਇਹ ਭੱਜਿਆ ਹੀ। ਅਸੀਂ ਹਨੂਮਾਨ ਜਯੰਤੀ ਫਿਰ ਉੱਥੇ ਹੀ ਮਨਾਈ, ਉਹ ਬੂਟੇ ਦਾਲੇ।
ਹੂੰ।
ਜਿੱਦੇ ਉਹ ਬੂਟੇ ਨਾਲੋਂ ਟੁੱਟਦੇ ਆ, ਇੱਥੇ ਨਿਉ ਪੱਟੀ ਗਈ ਬਾਈ। ਅਠਾਰਾਂ ਹਜ਼ਾਰ ਸੀ ਸਾਡੇ ਕੋਲੇ ਘਰੇ ਸਾਰਾ ਹੀ ਮਨਿੰਦਰ, ਆ ਛੱਤ ਥੱਲੇ ਬੈਠੇ ਆ।
ਹੂੰ। ਹੂੰ।
ਜਾਂ ਉਹਨੂੰ ਪਤਾ ਹੈ, ਸਾਨੂੰ ਤਾਂ ਪਤਾ ਵੀ ਸਾਡੇ ਕੋਲੇ ਪੈਸਾ ਹੈ ਨਹੀਂ ਸੀ, ਉਹਨੂੰ ਪਤਾ ਵੀ ਕਿੱਥੋਂ ਦਿੰਦਾ ਸੀ ਉਹ।
ਹੂੰ।
ਇੱਕ ਲੱਖ ਰੁਪਈਆ ਮੇਰੇ ਰਿਸ਼ਤੇਦਾਰਾਂ ਮਾਣੂ ਕੀ, ਬਾਰ-ਬਾਰ ਮੁੰਡੇ ਹੈਪੀ ਹੁਣੀ ਹੈ ਤੇ ਹਿੰਦਾ ਤੇ ਹੈਪੀ ਦੋ ਭਰਾ ਹੈ, ਭਾਣਜੇ ਹੀ ਆਪਣੇ, ਉਹਨਾਂ ਲੱਖ ਰੁਪਈਆ ਭੇਜਿਆ ਸੀ। ਤੇ ਨਹੀਂ ਮੈਂ ਕਿਸੇ ਤੋਂ ਪੈਸਾ ਨਹੀਂ ਫੜਿਆ ਧਾਰਾ। ਇਹ ਮਾਂ ਪੁੱਤ ਹਿਸਾਬ ਲਾਈ ਜਾਇਆ ਕਰਨ, ਪੈਂਤੀ ਲੱਖ ਲੱਗ ਗਿਆ, ਇਹ ਗਲ ਚ ਫਾਹਾ ਪਾਊ ਸਾਲਾ, ਇਹ ਰੱਸਾ ਪਾਊ ਗਲ ਚ।
ਹੂੰ।
ਛੋਟਾ ਜਿਹਾ ਘਰ ਹੁੰਦਾ ਸੀ, ਡੇਢ ਮਰਲੇ ਚ ਮੇਰਾ ਉੱਧਰ ਜਿੱਥੇ ਮੈਂ ਰਹਿੰਦਾ ਸੀ।
ਹੂੰ।
ਤੇ ਮੈਨੂੰ ਕਹਿੰਦੇ ਕੀ ਤੋਂ ਕੀ ਤੋਂ ਫੜਦਾ ਦੱਸ ਤਾਂ ਦੇ। ਮੈਂ ਕਿਹਾ ਉਹ ਤੋਂ ਖਾਸਮ ਤੋਂ, ਕਿਤੋਂ ਨਹੀਂ ਫੜਦਾ।
ਹੂੰ।
ਬਸ ਬਾਂਹ ਪਾ ਕੇ ਕੱਢੀ ਤੁਰਿਆ ਇਹ ਅਲਮਾਰੀ ਚੋਂ, ਆਹ ਸਾਰੇ ਬੈੱਡ ਬੁੱਡ ਬਣਾ ਕੇ ਮਿਸਤਰੀ ਕੱਢਿਆ ਬਾਈ।
ਹੂੰ। ਹੂੰ।
ਇੰਨੀ ਕਿਰਪਾ ਉਹਦੀ ਮੇਰੇ ਤੇ, ਇੰਨੀ ਕਿਰਪਾ ਹੈ। ਮੈਂ ਕਹਿੰਦਾ ਯਾਰ ਹੁਣ ਮੈਂ ਆਪ ਹੀ ਨਹੀਂ ਉਹਨੂੰ ਕਹਿੰਦਾ, ਮੈਂ ਕਿਹਾ ਉਹਨੇ ਕਹਿਣਾ ਤੇਰਾ ਤਾਂ ਢਿੱਡ ਹੀ ਨਹੀਂ ਭਰਦਾ ਹੈਂ।
ਠੀਕ ਹੈ। <laughs>
ਹੁਣ ਮੈਂ ਪੈਦਲ ਯਾਤਰਾ ਕਰਕੇ ਆਇਆ, ਪਿੱਛੇ ਗਿਆ ਨਾ ਮੈਂ ਇੱਥੋਂ, ਮੈਂ ਤੁਰ ਕੇ ਘਰੋਂ ਸਾਲਾਸਰ, ਸਾਲਾਸਰ ਤੋਂ ਝੁੰਝ ਨੂੰ ਸੱਤ ਸੌ ਕਿਲੋਮੀਟਰ ਪੈਦਲ ਗਿਆ ਬਾਈ।
ਹੂੰ। ਠੀਕ ਹੈ।
ਅਠਾਈਆਂ ਦਿਨਾਂ 'ਚ ਪਹੁੰਚੇ ਸੀ। ਮੇਰੇ ਨਾਲ ਮੇਰਾ ਦੋਸਤ ਹੁੰਦਾ ਸੀ ਗੱਬਰ, ਉਹਦੀ ਮੌਤ ਹੋ ਗਈ। ਅਠਾਈਵੇਂ ਦਿਨ ਜਾ ਕੇ ਝੰਡਾ ਚੜ੍ਹਾਤਾ ਸੀ ਅਸੀਂ ਉੱਥੇ, ਪੈਦਲ ਗਿਆ ਮੈਂ, ਨਾਲੇ ਮੈਂ ਕਿਲੋਮੀਟਰ ਨਹੀਂ ਤੁਰਿਆ ਕਿਤੇ।
ਹੂੰ। ਹੂੰ।
ਮੈਨੂੰ ਬਹੁਤ ਲੋਕਾਂ ਨੇ ਕਹਿਣਾ, ਜਿਹੜੇ ਯਾਰ ਦੋਸਤ ਸੀ ਉਹਨਾਂ ਨੇ ਕਹਿਣਾ ਪ੍ਰੈਕਟਿਸ ਕਰਿਆ ਕਰ। ਮੈਂ ਕਿਹਾ ਕਿਉਂ, ਮੈਂ ਟੂਰਨਾਮੈਂਟ ਖੇਡਣ ਜਾਣਾ?
<laughs> ਹੂੰ।
ਚੱਲਿਆ ਤਾਂ ਬਾਬੇ ਦੇ ਆ, ਜਿਹਦੇ ਚੱਲਿਆ ਆਪੇ ਲੈ ਜੂ, ਜੇ ਉਹਦੇ 'ਚ ਪਾਵਰ ਹੋਈ ਤਾਂ ਲੈ ਜੂਗਾ, ਜੇ ਨਹੀਂ ਲੈ ਜਾਣਾ ਉਹਦੀ ਮਰਜ਼ੀ ਹੈ।
ਹੂੰ। ਹੂੰ।
ਮੈਂ ਨਾਂ ਨਹੀਂ ਲੈਣਾ, ਸੰਤ ਗਏ ਸੀਗੇ, ਕਹਿੰਦੇ ਤੂੰ ਤਾਂ ਅਠਾਈ ਦਿਨ ਲਾਇਆ, ਅਸੀਂ ਤਾਂ ਚੌਥੇ ਦਿਨ ਆਏ ਲੈ।
ਹੂੰ।
ਸੰਤ ਗੋਨਿਆਂ ਵਾਲੇ ਨਹੀਂ ਟੱਪੇ ਬਈ।
ਬਾਹਰ ਚੜ੍ਹ ਗਏ। ਮੈਂ ਕਿਹਾ ਕੀ ਹੋ ਗਿਆ? ਨਹੀਂ ਕਹਿੰਦਾ ਚੱਲਿਆ ਨਹੀਂ ਗਿਆ। ਮੈਂ ਕਿਹਾ ਐਂ ਕਹਿ ਕੇ ਨਹੀਂ ਜਾਣ ਦਿੰਦਾ ਉਹ, ਠੀਕ ਹੈ ਨਾ।
ਹੂੰ।
ਜੇ ਜਾਣਾ ਤਾਂ ਤੁਸੀਂ ਸਰਦਾ ਨਾਲ ਜਾ ਸਕਦੇ ਆ, ਉਹਦੇ ਅੱਗੇ ਨੀਵੇਂ ਹੋ ਕੇ ਜਾ ਸਕਦੇ ਆ ਪਰਮਾਤਮਾ।
ਹੂੰ।
ਜੇ ਆਪਾਂ ਐਂ ਕਹਿ ਕੇ ਮੈਂ ਇੰਨੇ ਦਿਨਾਂ 'ਚ ਮੱਥਾ ਟੇਕ ਦੂੰ, ਉਹ ਨਹੀਂ ਹੁੰਦਾ,
ਹੂੰ।
ਹੰਕਾਰ ਨਹੀਂ।
ਉਹਦੇ ਹਿਸਾਬ ਨਾਲ ਚੱਲਣਾ ਪੈਣਾ।
ਫੇਰ ਮੈਨੂੰ ਬਾਬਾ ਕਹਿਣ ਲੱਗੇ, ਬਾਬਾ ਕਹਿਣ ਲੱਗੇ।
ਉੱਥੇ ਬਾਬਾ ਕਹਿਣ ਲੱਗੇ। ਅੱਛਾ ਅੱਛਾ, ਇੱਕ ਹੋਰ ਹੈ, ਮਤਲਬ ਤੁਸੀਂ ਢਾਬੇ ਦੀਆਂ ਆਪਾਂ ਪਿਛਲੀ ਵਾਰੀ ਕੀਤੀਆਂ ਸੀ ਗੱਲਾਂ, ਇੱਕ ਤਾਂ ਤੁਸੀਂ ਦੱਸਿਆ ਸੀ ਬਦਮਾਸ਼ ਸੁਧਾਰਿਆ, ਇੱਕ ਬਰਾਤ ਕੋਟੀ, ਫਿਰ ਢਾਬੇ ਤੇ ਹੋਰ ਘਟਨਾ ਨਹੀਂ ਵਾਪਰੀ ਕੋਈ?
ਹਾਂਜੀ, ਢਾਬੇ ਤੇ ਤਾਂ ਬਾਹਲੀਆਂ ਵਾਪਰਦੀਆਂ ਸੀ ਬਈ।
ਅੱਛਾ।
ਹਾਂ, ਇੱਕ ਵਾਰੀ ਇੱਕ ਦੋ ਲੰਡੂ ਆ ਗਏ ਮੋਟਰਸਾਈਕਲ ਤੇ, ਪਊਆ ਪੂਆ ਲੱਗਿਆ ਕਿ ਮੈਂ ਤੇ ਮੇਰਾ ਭਰਾ ਤੇ ਲਾਗੇ ਕਰਨ ਹਵਾ ਹਵਾ ਕਰਨ ਦੀ ਆਦਤ ਆ ਉਹਨਾਂ ਨੂੰ, ਮਤਲਬ ਕਿ ਉਹ ਤੇ ਪਊਏ ਜੇ ਮਿਲਦੇ ਆ ਯਾਰ, ਉਹ ਪੰਜਾਹ ਕੁ ਦਾ ਪਊਆ ਉਹਨਾਂ ਦੇ ਪਊਏ ਦੀ ਮਾਰ ਆ ਉਹ।
ਅੱਛਾ। ਹੂੰ। ਹੂੰ। ਠੀਕ ਹੈ। ਹੂੰ। ਹੂੰ। ਹੂੰ।
ਤੇ ਸਭ ਤੋਂ ਪਹਿਲਾਂ ਤਾਂ ਸੱਚ ਉਹ ਢਾਬਾ ਨਹੀਂ ਚੱਲਦਾ ਸੀ ਜਿਹੜਾ ਮੈਂ ਇੱਧਰ ਲਿਆ ਸੀ ਨਾ ਬਾਲਾ ਜੀ, ਦੂਜੇ ਰੋਡ ਤੇ ਲਿਆ ਸੀ ਜੋਧਪੁਰ ਵਾਲੇ ਤੇ, ਉਹ ਚੱਲਦਾ ਨਹੀਂ ਸੀ, ਬੰਦ ਪਿਆ ਸੀ।
ਹੂੰ। ਠੀਕ ਹੈ। ਹੂੰ।
ਉਹ ਉੱਥੇ ਨਾ ਇੱਕ ਸਿਆਣਾ ਰਹਿੰਦਾ ਸੀ, ਉਹ ਨਾ ਭੋਪਾ ਕਹਿੰਦੇ ਸਿਆਣੇ ਨੂੰ, ਮਗਰਲੇ ਪਾਸੇ ਰਹਿੰਦਾ ਸੀ।
ਠੀਕ ਹੈ। ਹੂੰ।
ਉਹ ਜਿਹੜਾ ਵੀ ਢਾਬਾ ਲੈਂਦਾ ਸੀ ਉਹਨੂੰ ਡਰਾ ਦਿੰਦਾ ਸੀ ਉਹ।
ਠੀਕ ਹੈ।
ਅਗਲਾ ਕਹਿੰਦਾ ਇੱਥੇ ਭੂਤਾਂ ਹੈ।
ਹਾਂ।
ਮੈਨੂੰ ਵੀ ਕਹਿੰਦੇ ਵੀ ਇੱਥੇ ਤਾਂ ਭੂਤਾਂ, ਕਹਿੰਦੇ ਯਾਰ ਤੂੰ ਕਿੱਥੋਂ ਲੈ ਲਿਆ, ਇਹ ਤਾਂ ਚੱਲਣਾ ਨਹੀਂ।
ਹਾਂ।
ਮੈਂ ਕਿਹਾ ਭਜਾ ਦਿਆਂਗੇ ਆਪਾਂ, ਭੂਤਾਂ ਭਜਾਉਣ ਵਾਲੀ ਆ।
ਹਾਂ। ਹਾਂ।
ਅਸੀਂ ਪਏ ਰਾਤ ਨੂੰ ਖੜਕਾ ਹੋਇਆ ਤਾਂ ਚਾਦਰਾਂ ਤੇ, ਮੈਂ ਕਿਹਾ ਆਹ ਕੀ ਹੋਈ ਜਾਂਦਾ ਯਾਰ।
ਹੂੰ।
ਜਦੋਂ ਵੇਖਿਆ ਗਾਂਹ ਹੱਡੀਆਂ ਡਿੱਗੀ ਜਾਣ, ਹੱਡੀਆਂ ਮੁਰਗੇ ਦੀਆਂ ਮੈਂ ਵੇਖ ਲਈਆਂ।
ਹੂੰ। ਹੂੰ।
ਮੈਂ ਕਿਹਾ ਜਾਣ ਕੇ ਸਿੱਟੀ ਜਾਂਦਾ ਕੋਈ ਯਾਰ, ਮੈਂ ਕਿਹਾ ਇਹ ਤੋਂ ਹੀ ਡਰੀ ਜਾਂਦੇ ਲੋਕ।
ਹੂੰ। ਹੂੰ।
ਮੈਂ ਵੇਖਿਆ ਇੱਧਰੋਂ ਆਉਂਦੀਆਂ, ਤੇ ਮੈਂ ਦੋ ਤਿੰਨ ਦਿਨ ਕੁਛ ਨਹੀਂ ਬੋਲਿਆ।
ਹੂੰ।
ਤੀਜੇ ਚੌਥੇ ਦਿਨ ਉਹ ਸਿਆਣਾ ਜਦੋਂ ਆਇਆ ਮੈਂ ਢਾਹ ਲਿਆ,
ਹੂੰ।
ਸਿਆਣੇ ਦੀ ਕੱਢੀ ਬੰਬ ਮੈਂ।
ਅੱਛਾ।
ਉਹ ਮੈਨੂੰ ਕਹਿੰਦੇ ਇਹ 'ਚ ਸ਼ਕਤੀ ਬਹੁਤ ਆ, ਬਾਹਲੀ ਦੁਨੀਆ ਜਾਇਆ ਕਰੇ, ਗੱਡੀਆਂ ਖੜਾਉਂਦੇ ਸੀ ਢਾਬੇ ਤੇ।
ਹੂੰ।
ਹੁਣ ਉਹਨੂੰ ਪਤਾ ਸੀ ਵੀ ਸਾਰੀਆਂ ਗੱਡੀਆਂ ਇੱਥੇ ਖੜਦੀਆਂ ਤੇ ਮੇਰੇ ਜਾਂਦੇ ਆ, ਜੇ ਢਾਬਾ ਚੱਲ ਪਿਆ ਤਾਂ ਗੱਡੀਆਂ ਕਿੱਥੇ ਖੜਾਊਂ।
ਗਾੜੀਆਂ ਕਿਤੇ ਕਰਨੀਆਂ।
ਐਸ ਗੱਲ ਮਾਰੀ ਚੱਲਣ ਨਹੀਂ ਦਿੰਦਾ ਸੀ।
ਹੂੰ।
ਮੈਨੂੰ ਕਹਿੰਦੇ ਯਾਰ ਇਹ ਤਾਂ ਤੈਨੂੰ ਅਖੇ ਬਹੁਤ ਖਰਾਬ ਕਰੂਗਾ, ਇਹਦੀ ਤਾਂ ਸ਼ਕਤੀ ਬਹੁਤ ਹੈ।
ਹੂੰ। ਹੂੰ।
ਮੈਂ ਕਿਹਾ ਤੂੰ ਕੋਈ ਨਾ, ਤੂੰ ਆਉਣ ਆਉਣ ਦੇ, ਇਹਦੀ ਮੈਂ ਸ਼ਕਤੀ ਕੱਢਦਾ।
ਸ਼ਕਤੀਆਂ ਬਾਬਾ ਕੱਢ ਲੈਂਦਾ।
ਜਦੋਂ ਮੈਂ ਛੱਡੀਆਂ ਉਹਦੇ, ਮੈਨੂੰ ਕਹਿੰਦਾ ਮੈਂ ਬੰਦੇ ਲੈ ਕੇ ਆਤਾ ਹੂੰ।
ਹੂੰ।
ਮੈਂ ਕਹਿੰਦਾ ਸ਼ਕਤੀ ਕਿੱਥੇ ਆ? ਉਹ ਲਿਆ ਜਿਹੜੀ ਲੋਕਾਂ ਨੂੰ ਵਿਖਾਉਂਦਾ ਹੁੰਦਾ, ਸ਼ਕਤੀ ਕਿੱਥੇ ਕਿਲੋਮੀਟਰ ਦੂਰ ਦੀ ਲੰਘਿਆ ਕਰੇ ਢਾਬੇ ਤੋਂ।
ਆਹ, ਬੰਦੇ ਲੈ ਗਿਆ।
ਉਹ ਮੈਨੂੰ ਕਹਿੰਦਾ ਇਹਦੇ ਵਿੱਚ ਤਾਂ ਕੁਛ ਵੀ ਨਹੀਂ ਸੀ ਅਖੇ, ਅਸੀਂ ਤਾਂ ਅਖੇ ਬਹੁਤ ਡਰਦੇ ਸੀ ਇਹ ਤੋਂ। ਮੈਂ ਕਿਹਾ ਉਹ ਜਾਂਦਾ ਵੇਖ ਲਾ, ਮੇਰੇ ਨੇੜੇ ਵੀ ਨਹੀਂ ਆਉਂਦਾ।
ਹੂੰ।
ਢਾਬਾ ਉਹੀ ਢਾਬਾ ਵਧੀਆ ਚੱਲਿਆ ਹੈਂ।
ਉਹੀ ਵਧੀਆ ਚੱਲ ਪਿਆ ਹੈ।
ਉਹ ਕਿਲੋਮੀਟਰ ਤੇ ਘਰ ਹੁੰਦਾ, ਡੇਢ ਕਿਲੋਮੀਟਰ ਤੇ ਉਹ ਆ ਕੇ ਲਾਗੇ ਦਾਦਾਗਿਰੀ ਕਰਨ।
ਹੂੰ, ਦੋ ਜਾਣੇ ਹੈ।
ਹਾਂ, ਅਸੀਂ ਐਵੇਂ ਭੱਜ ਕੇ, ਮੈਂ ਕਿਹਾ ਚੱਕ ਡੰਡਾ ਚੱਕ, ਮੈਂ ਕਿਹਾ ਆ ਲਾਠੀ ਚੱਕ, ਮੈਂ ਕਿਹਾ ਲਾਠੀ ਚੱਕ।
ਹਾਂ।
ਉਹ ਭੱਜ ਲਏ।
ਹੂੰ।
ਮੋਟਰਸਾਈਕਲ ਸਾਡੇ ਕੋਲੇ ਖੜਾ ਹੈ, ਬਾਣੀ ਹੋ ਗਏ ਕੰਜਰ ਦੇ।
ਹੂੰ। ਹੂੰ।
ਅਸੀਂ ਨਹੀਂ ਭੱਜੇ, ਅਸੀਂ ਉੱਥੇ ਬੈਠੇ ਆ, ਬੜਾ ਜਾਵੇ ਨਾ ਬੜਾ ਜਾਵੇ ਨਾ, ਉੱਥੇ ਬੈਠੇ ਲਲਕਰਾ ਮਾਰਦਾ ਕਰਕੇ ਥੋੜੇ ਜਿਹੇ ਟਾਈਮ ਬਾਅਦ ਉਹ ਸਪੀਡ ਫੜ ਜਾ ਕਰਨ, ਮਗਰ ਨਹੀਂ ਵੇਂਦੇ ਉਹ ਵੀ ਆਉਂਦਾ ਕੋਈ ਕਿ ਨਹੀਂ।
ਹੂੰ।
ਘਰ ਤੱਕ ਕੰਜਰ ਦੇ ਡਿੱਗ ਪਿਆ ਕਰਨ, ਉੱਠ ਖੜਿਆ ਕਰਨ, ਡਿੱਗ ਪਿਆ ਕਰਨ, ਉੱਠ ਖੜਿਆ ਕਰਨ। ਕਿਤੇ ਮੈਂ ਲਲਕਰਾ ਛੱਡ ਦਿਆ ਕਰਾਂ, ਕਿਤੇ ਸਾਡੇ ਵਾਲਾ ਦੂਜਾ ਛੱਡ ਦਿਆ ਕਰੇ।
ਹੂੰ।
ਘਰੇ ਜਾ ਕੇ ਪੱਬ ਲੱਗੇ ਉਹਨਾਂ ਦੇ।
ਹੂੰ।
ਘਰੇ ਜਾ ਕੇ ਵੇਖਿਆ ਉਹਨਾਂ ਨੇ ਮਗਰ ਕੋਈ ਵੀ ਨਹੀਂ ਯਾਰ, ਭੈਣ ਚੋ ਲਲਕਰੇ ਉੱਥੇ ਬੈਠੇ ਹੀ ਮਾਰੀ ਜਾਂਦੇ।
ਹੂੰ।
ਬਾਅਦ ਚ ਉਹਨਾਂ ਦੇ ਬੰਦੇ ਆਏ, ਕਹਿੰਦਾ ਕਿ ਜੇ ਸਾਡੇ ਬੰਦੇ ਮਰ ਜਾਂਦੇ ਕਿ ਮੈਂ ਕਿਹਾ ਕਿਉਂ?
ਹੂੰ।
ਕਿ ਉਹਨਾਂ ਦਾ ਦਿਲ ਧੜਕੀ ਜਾਂਦਾ। ਤੇ ਮੈਂ ਕਿਹਾ ਨਾ ਲੜਨ ਸਾਡੇ ਨਾਲ, ਉਹ ਲੜਨ ਆਏ ਆ ਤਾਂ ਹੋਇਆ, ਜੇ ਲੜਨ ਨਾ ਆਉਂਦੇ ਮੈਂ ਕਿਹਾ ਸਾਨੂੰ ਤਾਂ ਕੋਈ ਦਿੱਕਤ ਨਹੀਂ ਸੀ।
ਹੂੰ। ਹੂੰ। ਹਾਂ
ਅਸੀਂ ਤਾਂ ਲਲਕਰਾ ਮਾਰਿਆ ਇੱਥੇ ਬੈਠੇ ਨੇ। ਮੈਂ ਕਿਹਾ ਉਹਨਾਂ ਨੇ ਮਗਰ ਵੇਖਿਆ ਹੀ ਨਹੀਂ ਪਤੰਦਰਾਂ ਨੇ। ਮੈਂ ਕਿਹਾ ਦਲੇਰ ਵਾਲੇ ਆ, ਲੈ ਜਾਓ ਮੋਟਰਸਾਈਕਲ।
ਵੀ ਕੀ ਆਉਂਦਾ ਕਿ ਨਹੀਂ? ਹੂੰ।
ਮੈਂ ਕਿਹਾ ਫੇਰ ਸਾਡੇ ਅਸੀਂ ਪਿੰਡ ਆਏ ਵੇ ਸੀ ਦੋਨੇ ਭਰਾ, ਮਗਰੋਂ ਆ ਕੇ ਕੋਈ ਦਰਵਾਜ਼ੇ ਵੱਢ ਗਿਆ
ਐਡੇ ਬਹਾਦਰ।
ਅੱਛਾ।
ਢਾਬੇ ਦੇ। ਉੱਥੇ ਇਹਨਾਂ ਨੂੰ ਬਹੁਤ ਮੰਨਦੇ ਆ ਆਪਣੇ ਜਿਹੜੇ ਠਾਕਰ ਹੁੰਦੇ ਆ, ਜਿਵੇਂ ਆਪਾਂ ਕਹਿੰਦੇ ਨੇ ਰਾਜਪੂਤ ਆ, ਠਾਕਰ ਹੈ, ਠਾਕਰਾਂ ਨੂੰ ਤਾਂ ਬਾਪ ਜੀ ਕਹਿੰਦੇ ਆ।
ਹੂੰ। ਹੂੰ।
ਹੁਣ ਉਹ ਠਾਕਰ ਆ ਗਿਆ ਸਾਡੇ ਢਾਬੇ ਤੇ, ਠਾਕਰ ਨੂੰ ਪਤਾ ਨਹੀਂ ਸੀ ਵੀ ਇਹ ਨਹੀਂ ਮੰਨਦੇ ਠਾਕਰ ਨੂੰ, ਵੀ ਹੋਰ ਹੀ ਆ ਮੰਨਣ ਵਾਲੇ।
ਹੂੰ।
ਉਹ ਆ ਕੇ ਲੱਗ ਗਿਆ ਮੰਜਿਆਂ 'ਚ ਲੱਤਾਂ ਮਾਰਨ, ਹਮ ਠਾਕਰ ਹੈ।
ਹੂੰ।
ਉਹ ਮੈਂ ਕਿਹਾ ਜਾ ਤੁਰ ਜਾ ਯਾਰ।
ਹੂੰ।
ਉਹ ਸਾਡੇ ਵਾਲਾ ਦੂਜਾ ਵੱਡਾ, ਉਹਨੇ ਡਾਂਗ ਸੀ ਉਹਦੇ ਕੋਲੇ, ਉਹਨੇ ਡਾਂਗ ਚੱਕ ਲਈ।
ਮੈਂ ਵੱਡਾ ਠਾਕਰ ਆ, ਤੂੰ ਕਿੱਥੇ ਆ ਗਿਆ?
ਅੱਛਾ ਇਸੇ ਮਾਰੇਗਾ ਤੂੰ?
ਹੂੰ। ਹੂੰ।
ਉਹਨੇ ਇੱਥੇ ਮਾਰੀ ਕੰਨ ਤੇ ਸਿੱਧ ਕੋਈ ਛੱਡੀ ਬਾਬਾ ਡਾਂਗ, ਫੱਟੇ ਵਾਂਗੂ ਜਾ ਡਿੱਗਿਆ ਕੰਜਰ ਦਾ ਯਾਰ।
ਹੂੰ। ਹੂੰ।
ਉਹਦੇ ਨਾਲ ਦੇ ਭੱਜ ਗਏ।
ਅੱਛਾ।
ਜਦੋਂ ਉਹਨੇ ਦੂਜੀ ਐਂ ਕਰਕੇ ਛੱਡਣ ਲੱਗਾ, ਕਹਿੰਦਾ ਲੈਟ ਨਹੀਂ ਨਿਕਲ ਗਈ ਬਾਬਾ, ਮੁਸ਼ਕ ਪਿਆ ਮਾਰੇ, ਚੱਕ ਕੇ ਜੀਪ ਚ ਮਾਰਿਆ ਉਹਨੇ, ਕਹਿੰਦਾ ਭਾਜਾ ਭੈਣ ਚੋ ਮੁਸ਼ਕ ਦਾ ਘਰ ਸਾਲਾ ਠਾਕਰ ਦਾ। ਉਹ ਵੀ ਗੱਡੀ ਲੈ ਕੇ ਉੱਠ ਗਿਆ, ਉਹਦੇ ਵਾਲ ਵੂਲ ਪੱਟ ਤੇ ਡਰਾਈਵਰਾਂ ਨੇ ਬੰਝ ਮਾਰੇ, ਗੱਡੀ ਭੰਨਤੀ।
ਹਾਂ। ਹੂੰ।
ਹੁਣ ਗੱਡੀ ਧੋ ਰਹੇ ਆ ਡੈਕ ਵਾਲੇ, ਮੁਸ਼ਕ ਮਾਰ ਰਿਹਾ ਗੱਡੀ 'ਚੋਂ, ਮੂੰਹ ਬੰਨ ਕੇ ਧੋ ਰਹੇ ਆ, ਦਾ ਮੁਸ਼ਕ ਆਉਂਦਾ ਉਹਦਾ।
ਹਾਂ। ਹੂੰ। ਹੂੰ।
ਉਹ ਬੰਦਾ ਨੇ ਤਿੰਨ ਮਹੀਨੇ ਬਾਹਰ ਹੀ ਨਹੀਂ ਨਿਕਲਿਆ ਸ਼ਰਮ ਦਾ ਮਾਰਾ।
ਠਾਕੁਰ ਸਾਹਿਬ ਹੈ।
ਹਾਂ, ਉਹਦਾ ਦੂਜਾ ਠਾਕਰ ਮੈਨੂੰ ਕਹਿੰਦਾ ਸਾਡੇ ਬੰਦੇ ਦੀ ਗਲਤੀ ਸੀ, ਜੇ ਉਹਦੀ ਗਲਤੀ ਨਾ ਨਾ ਹੁੰਦੀ ਫੇਰ ਤੁਹਾਨੂੰ ਦੱਸ ਦਿੰਦੇ, ਕਹਿੰਦਾ ਵੀ ਅਸੀਂ ਠਾਕਰ ਕੀ ਹੁੰਨੇ ਆ।
ਹੂੰ।
ਮੈਂ ਕਿਹਾ ਠਾਕਰ ਮਾਉਂਦੇ ਆ ਤੁਸੀਂ, ਤੁਹਾਡੇ ਬੰਦੇ ਹੀ ਤਾਂ ਲੈਟਰਿਨ ਕੱਢਤੀ ਫਿਰ ਆਉਂਦੇ, ਫਿਰ ਤੁਹਾਨੂੰ ਦੱਸਦੇ ਅਸੀਂ ਕੌਣ ਆ।
ਹੂੰ।
ਆ ਤੇਰੇ ਰੋੜੀ ਕਪੂਰੇ ਦੇ ਬੰਦਿਆਂ ਨੂੰ ਕਬਜ਼ਾ ਲੈ ਕੇ ਦਿੱਤਾ ਬਈ ਮੈਂ ਉੱਥੇ।
ਉੱਥੇ।
ਹਾਂ, ਰਮਦਾਸ ਜੀ ਹੈ, ਰੋੜੀ ਕਪੂਰੇ ਦੇ ਹੀ ਆ ਯਾਰ, ਜੈਤੋ ਦੇ ਨਾਲ ਹੈ।
ਹੂੰ।
ਤੁਹਾਨੂੰ ਮਨਿੰਦਰ ਗੱਲ ਸੁਣਾਉਣਾ ਉਹਨਾਂ ਦੀ ਮੈਂ।
ਹੂੰ।
ਉਹਨਾਂ ਦੀ ਪੈਲੀ ਦੱਬ ਲਈ ਉੱਥੇ, ਭੈਰੋ ਸਿੰਘ ਸਰਪੰਚ ਹੁੰਦਾ ਸੀ, ਹੁਣ ਤਾਂ ਮੰਤਰੀ ਬਣ ਗਿਆ, ਉਹਨੇ ਪੈਲੀ ਨੱਪ ਲਈ ਜ਼ਮੀਨ ਇਹਨਾਂ ਦੀ ਭਲੇ ਵੇਲਿਆਂ ਦੀ ਲਈ ਵੀ ਸੀ।
ਠੀਕ ਹੈ।
ਉਹ ਬੈਂਕ ਮੈਨੇਜਰ ਸੀ ਬੰਦਾ, ਰਿਟਾਇਰ ਹੋ ਗਿਆ।
ਹੂੰ।
ਉਹਨਾਂ ਦੀ ਕਿਤੇ ਲਈ ਸੀ ਸੌ ਰੁਪਏ ਵਿੱਘਾ, ਦੋ ਸੌ ਰੁਪਏ ਵਿੱਘਾ ਉਦੋਂ ਦੀ। ਤੇ ਜ਼ਮੀਨ 'ਚ ਲੱਗ ਗਿਆ ਸੋਲਰ, ਸੋਲਰ ਲੱਗਣ ਲੱਗ ਗਏ ਉਧਰ।
ਹੂੰ।
ਸੋਲਰਾਂ ਕਰਕੇ ਉਹ ਜ਼ਮੀਨ ਦੀ ਕੀਮਤ ਬਣ ਗਈ ਸੱਠ ਸੱਠ ਹਜ਼ਾਰ ਵਿੱਘਾ, ਤੇ ਸੌ ਡੇਢ ਸੌ ਵਿੱਘਾ ਜ਼ਮੀਨ ਹੈ।
ਤੇ ਇਹ ਬੰਦੇ ਭਾਈ ਉਥੋਂ ਜਦੋਂ ਗਏ, ਉਹਨਾਂ ਨੇ ਭਜਾਤੇ ਡੱਕਰ ਤੇ ਲੱਖ ਡੇਢ ਲੱਖ ਨੂੰ ਵਿੱਘਾ ਵਿਕਦੀ ਸੀ ਬਾਬਾ ਉਹ।
ਹੂੰ ਹੂੰ
ਉਹਨਾਂ ਨੇ ਕਹਾ ਦਬੱਲੋ ਭਰਾ ਇਹਨਾਂ ਨੂੰ ਬੁੜਿਆਂ ਨੂੰ, ਦੋ ਮੁੰਡੇ ਦੋ ਬੁੜੇ, ਤੇ ਉਹਨਾਂ ਰਫਲ ਲੈ ਕੇ ਸੜਕ ਤੇ ਤੁਰਿਆ ਫਿਰੇ ਉਹਦਾ ਚਾਚਾ। ਇਹ ਸਾਡੀ ਨਹਾਉਣ ਵਾਲੀ ਖੇਲ ਉਹਲੇ ਮੇਰੇ ਬੈਠੇ ਬੁੜੇ ਦੋਨੇ ਸੁਣੀ ਜਾਂਦੇ ਆ। ਉਹ ਉਹ ਮੇਰੇ ਨਾਲ ਗੱਲ ਕਰਨ ਦੀ ਜ਼ਰੂਰਤ ਨਹੀਂ ਉਹਨਾਂ ਦੀ ਹਜੇ ਵੀ, ਮਤਲਬ ਸੁਣ ਰਹੇ ਹੋਣਗੇ, ਉਹ ਸੁਣਨਗੇ ਵੀ, ਆਹ ਵੀ ਸੁਣਨਗੇ ਤੁਹਾਡੀ।
ਹੂੰ ਹੂੰ
ਮੈਂ ਕਿਹਾ ਕੀ ਗੱਲ ਹੋ ਗਈ ਬਾਪੂ?
ਹੂੰ
ਕਹਿੰਦਾ ਯਾਰ ਉਹ ਗੋਲੀ ਮਾਰਦਾ। ਮੈਂ ਕਿਹਾ ਖੜਾ ਹੋ, ਢਾਬਾ ਬਾਬੇ ਦਾ ਇਹ, ਗੋਲੀ?
ਹੂੰ
ਮੈਂ ਕਿਹਾ ਇੱਥੇ ਨਹੀਂ ਕੋਈ ਮਾਰਦਾ ਤੇਰੇ, ਤੂੰ ਖੜਾ ਹੋ।
ਹੂੰ
ਮੈਂ ਕਿਹਾ ਅੰਦਰ ਚੱਲ, ਮੈਨੂੰ ਗੱਲ ਦੱਸ ਕੀ ਆ।
ਹੂੰ
ਕਹਿੰਦਾ ਆਪਣੀ ਜ਼ਮੀਨ ਨੱਪ ਲਈ ਇਹਨਾਂ ਨੇ। ਮੈਂ ਕਿਹਾ ਮੈਨੂੰ ਜ਼ਮੀਨ ਦਿਖਾ ਚੱਲ।
ਹੂੰ
ਮੈਂ ਜੀਪ 'ਚ ਬਿਠਾਏ। ਕੱਲ੍ਹ ਵਾਲੀ ਮਾਨ ਵਾਲੀ ਵੀਡੀਓ 'ਚ ਮਾਨ ਨੇ ਪੁੱਛਿਆ ਮੈਨੂੰ, ਕਹਿੰਦਾ ਬਾਬਾ ਮੈਨੂੰ ਡਰਾਈਵਰਾਂ ਨੇ ਕਿਹਾ ਤੇਰੇ ਕੋਲੇ ਆਡੀ ਹੁੰਦੀ ਸੀ ਯਾਰ।
ਹੂੰ
ਮੈਂ ਕਿਹਾ ਆਡੀ ਛੱਡ, ਮੈਂ ਕਿਹਾ ਅਕੌਰਡ ਹੁੰਦੀ ਸੀ ਮੇਰੇ ਕੋਲੇ ਦੁਬਈ ਵਾਲੀ, ਚੌੜੇ ਟਾਇਰਾਂ ਵਾਲੀ ਲੰਡੀ ਜੀਪ ਹੁੰਦੀ ਸੀ।
ਹੂੰ ਹੂੰ
ਆਪਦਾ ਕੁਛ ਵੀ ਨਹੀਂ, ਯਾਰ ਦੋਸਤ ਦਿੰਦੇ ਸੀ।
ਹੂੰ
ਆ ਮੱਲਕੇ ਵਾਲੇ ਗੋਪੀ ਹੁਣੀ ਕੌਰ ਆੜਤੀ ਆ ਉਹ ਮੇਰੇ ਆੜੀ ਸੀਗੇ, ਉਹਨਾਂ ਨੇ ਮੈਨੂੰ ਜੀਪ ਦਿੱਤੀ, ਕਹਿੰਦੇ ਲੈ ਜਾ ਢਾਬੇ ਤੇ ਚਲਾ।
ਜੀ, ਹੂੰ ਹੂੰ
ਮੈਂ ਜੀਪ 'ਚ ਬਿਠਾਇਆ ਬਾਪੂ ਨੂੰ ਉਹਨਾਂ ਨੂੰ ਤੇ ਖੇਤ ਉੱਠ ਗਿਆ। ਖੇਤ ਉਹਨਾਂ ਦੇ ਚਾਰ ਕੁ ਲੰਡੂ ਜੇ ਬੰਦੇ। ਫਿਰ ਭੈਰੋ ਸਿੰਘ ਨੇ ਬੋਲਾ ਅੰਦਰ ਨਹੀਂ ਕੋਈ ਜਾਏਗਾ।
ਹੂੰ
ਮੈਂ ਕਿਹਾ ਪਿੱਛੇ ਹਟ, ਜ਼ਮੀਨ ਸਾਡੀ ਹੈ, ਸਾਲਾ ਲੱਗਦਾ ਤੂੰ।
ਹੂੰ ਹੂੰ
ਤੇ ਮੈਂ ਗੇੜਾ ਗੂੜਾ ਕਢਾ ਕੇ ਬਾਪੂ ਨੇ ਕਿਹਾ ਬੰਦਾ ਚੰਗਾ ਹੈ। ਤੇ ਵੀ ਮੇਰਾ ਪਰਿਵਾਰ ਵੀ ਉੱਥੇ ਹੀ ਰਹਿੰਦਾ ਸੀ।
ਹੂੰ
ਇਹ ਮੈਨੂੰ ਕਹਿੰਦੇ ਨਾ ਪੰਗਾ ਲੈ ਕੇ। ਮੈਂ ਕਿਹਾ ਨਾ ਨਾ ਨਾ, ਹੁਣ ਨਹੀਂ। ਮੈਂ ਕਿਹਾ ਬਾਪੂ ਨੂੰ ਜ਼ਮੀਨ ਦਾ ਕਬਜ਼ਾ ਲੈ ਕੇ ਦੇਣਾ।
ਹੂੰ
ਮੈਂ ਨਵਾਂ ਹੀ ਗਿਆ ਸੀ ਤੇ ਭੈਰੋ ਸਿੰਘ ਦੀ ਇੱਧਰ ਬਹੁਤ ਬਣਦੀ ਸੀ ਜੈਤੋ ਏਰੀਏ 'ਚ, ਬਹੁਤ ਬੰਦਿਆਂ ਨੂੰ ਜਾਣਦਾ ਸੀ ਉਹ।
ਹੂੰ
ਉਹਨੇ ਇੱਧਰ ਫੋਨ ਲਾਇਆ, ਕਹਿੰਦਾ ਐਂ ਕਰਕੇ ਤਾਰੀ ਐ ਬਈ ਐਂ ਗੁੱਸੇ ਦਾ। ਉਹ ਕਹਿੰਦੇ ਹੈਗਾ ਢਾਬਾ ਕਰ ਲਿਆ ਉਹਨੇ। ਕਹਿੰਦਾ ਹਾਂ।
ਹੂੰ
ਉਹ ਕਹਿੰਦੇ ਬੰਦਾ ਗਲਤੀ ਆ, ਨੇੜੇ ਨਾ ਜਾਈਂ, ਸੈੱਲ ਵਾਹਵਾ ਹੈ।
ਹੂੰ
ਉਹਨੇ ਆਖਿਆ ਵੀ ਫੇਰ ਇਹ ਤਾਂ ਕੰਪਰੋਮਾਈਜ਼ ਕਰੀਏ।
ਹੂੰ
ਉਹਨੇ ਮੇਰੇ ਕੋਲੇ ਬੰਦੇ ਭੇਜੇ। ਉਹ ਕਹਿੰਦੇ ਭੈਰੋ ਸਿੰਘ ਨੇ ਕਿਹਾ ਵੀ ਦਸ ਲੱਖ ਰੁਪਈਆ ਲੈ ਲਾ, ਬਾਹਰ ਹੋ ਜਾ।
ਹੂੰ
ਬੁੜਾ ਕੋਲੇ ਬੈਠਾ ਮੇਰੇ, ਬੁੜਾ ਕਹਿੰਦਾ ਵੇਖੀ ਕਿਤੇ ਦਸ ਲੱਖ ਲੈ ਲੈ ਯਾਰ। ਮੈਂ ਕਿਹਾ ਨਹੀਂ ਬਾਪੂ, ਸਰਦਾਰ ਹੈ, ਵਿਕਣ ਵਾਲੇ ਨਹੀਂ, ਤੇਰੀ ਜ਼ਮੀਨ ਤੈਨੂੰ ਲੈ ਕੇ ਦੇਣੀ। ਨਾ ਉਹਨੂੰ ਮੈਂ ਕਿਹਾ ਬਿਲਕੁਲ ਨਹੀਂ ਵਿਕਦਾ ਮੈਂ। ਕਹਿੰਦਾ ਦਸ ਲੱਖ ਪੁੱਤ ਸਾਤੋਂ ਲੈ ਲਈ। ਇੱਕ ਕਰੋੜ ਤੇ ਪੱਚੀ ਲੱਖ ਦਾ ਸੌਦਾ ਹੋਇਆ ਸੀ ਮੇਰੇ ਕੋਲ।
ਹੂੰ
ਫੇਰ ਕਹਿਣਾ ਸੀ ਜ਼ਮੀਨ ਪੈਸੇ ਪਿੰਡ ਲੈਣੇ ਆ।
ਹੂੰ
ਕਰੋੜ ਰੁਪਈਆ ਉਹਨੇ ਪਿੰਡ ਭੇਜਿਆ, ਪੱਚੀ ਲੱਖ ਉਹਨਾਂ ਦੇ ਉੱਥੇ ਖਾਤੇ 'ਚ ਪਾਇਆ।
ਹੂੰ
ਤੇ ਮੈਂ ਤਾਂ ਹਜੇ ਉੱਥੇ ਹੀ ਫਿਰਦਾ ਤੇ ਮੇਰੇ ਘਰ ਵਾਲੇ ਨੂੰ ਸੱਠ ਹਜ਼ਾਰ ਰੁਪਈਆ ਲਿਫਾਫੇ 'ਚ ਪਾ ਕੇ ਫੜਾ ਕੇ ਤੇ ਬੱਸ ਚੜ੍ਹ ਕੇ ਭੱਜ ਗਏ। ਇਹ ਮੈਨੂੰ ਕਹਿੰਦੀ ਕਿ ਪੈਸੇ ਫੜਾ ਕੇ ਗਏ ਆ ਕਿ ਉਹ ਬਾਪੂ ਹੁਣੀ ਆ ਕਿ ਇਹਦੇ 'ਚ ਪਤਾ ਨਹੀਂ ਕਿੰਨੇ ਆ। ਮੈਂ ਕਿਹਾ ਤੂੰ ਫੜਨੇ ਨਹੀਂ ਸੀ ਯਾਰ।
ਹੂੰ
ਜਦੋਂ ਵੇਖਿਆ ਸੱਠ ਹਜ਼ਾਰ ਰੁਪਈਆ।
ਐਡੇ ਲੋਕ ਬੇਸ਼ਰਮ ਆ ਯਾਰ।
ਹੂੰ।
ਮੇਰ ਮੇਰਾ ਫੋਨ ਨਾ ਚੱਕਣ। ਮੈਂ ਕਿਹਾ ਯਾਰ ਦੱਸ ਯਾਰ, ਸਾਰੀ ਜ਼ਮੀਨ ਗਈ ਸੀ ਹੈ ਤੇ ਯਾਰ ਕਿਹੜੇ ਕੰਮਾਂ ਨੂੰ ਪਏ ਤੁਸੀਂ ਯਾਰ। ਤੇ ਉਹਨਾਂ ਦੀ ਜ਼ਮੀਨ ਹੋਰ ਪਈ ਸੀਗੀ ਉੱਥੇ।
ਹੂੰ।
ਭੈਰੋ ਸਿੰਘ ਨੇ ਫੇਰ ਵੀ ਵੀ ਨਹੀਂ ਠੀਕ ਰੇਟ ਹੀ ਦਵਾ ਦੀ ਤਾਰੀ ਨੇ ਆਪਾਂ ਨੂੰ, ਕੋਈ ਗੱਲ ਨਹੀਂ।
ਹੂੰ।
ਮੈਨੂੰ ਸੌਦਾ ਭੇਜਿਆ ਲੱਖ ਰੁਪਏ ਦਾ ਢਾਬੇ ਤੇ। ਮੈਂ ਕਿਹਾ ਯਾਰ ਇਹ ਕਿਹਨੇ ਭੇਜਿਆ?
ਹੂੰ।
ਕਹਿੰਦੇ ਭੈਰੋ ਸਿੰਘ ਨੇ। ਤੜਕੇ ਮੇਰੇ ਢਾਬੇ ਤੇ ਜੇਸੀਬੀ ਆ ਗਈ, ਮਿੱਟੀ ਦੀਆਂ ਟਰਾਲੀਆਂ ਆਉਣ ਲੱਗ ਗਈਆਂ। ਕਹਿੰਦੇ ਪ- ਖੱਡੇ ਭਰਦੇ ਆ, ਉੱਚਾ ਕਰਦੇ ਆ ਢਾਬਾ ਬਾਬੇ ਦਾ। ਸੌ ਟਰਾਲੀ ਮਿੱਟੀ ਦੀ ਸਟਾਈ ਉਹਨੇ ਬੰਦੇ ਨੇ।
ਹੂੰ।
ਮੈਂ ਕਿਹਾ ਯਾਰ ਹੁਣ ਇਹਨੂੰ ਕਿਹੜਾ ਲਾਲਚ ਹੈ ਮੇਰੇ ਤੱਕ।
ਹੂੰ।
ਫੇਰ ਉਹ ਆ ਕੇ ਕਾਰ ਲੈ ਕੇ ਮੈਨੂੰ ਕਹਿੰਦਾ ਮੇਰੇ ਘਰੇ ਚੱਲ। ਮੈਂ ਘਰੇ ਗਿਆ।
ਹੂੰ।
ਮੈਨੂੰ ਕਹਿੰਦਾ ਕਰਕੇ ਉਹੀ ਤੇਰੇ ਨਾਲ ਦੇ ਕੇ ਤਾਂ ਨਹੀਂ ਗਏ ਦਸ ਲੱਖ?
ਹੂੰ।
ਮੈਂ ਕਿਹਾ ਨਹੀਂ।
ਹੂੰ।
ਕਹਿੰਦਾ ਫਿਰ ਹੁਣ ਵਿੱਚ ਨਾ ਆਈ। ਮੈਂ ਕਿਹਾ ਹੁਣ ਕਾਹ ਤੋਂ ਆਊਂ?
ਹੂੰ।
ਫਿਰ ਉਹਨਾਂ ਦੀ ਹੋਰ ਪਈ ਸੀ ਉਹਨੇ ਨੇੜੇ ਹੀ। ਇਹਨਾਂ ਨੂੰ ਆਏ ਸੀ ਵੀ ਉਹ ਦੂਰ ਆ ਸਾਡੀ, ਇਹ ਕਿਹੜਾ ਕਿਤੇ ਗਏ ਸੀ।
ਹੂੰ।
ਇਹਨਾਂ ਨੇ ਕਿਹਾ ਉਹ ਤਾਂ ਹੋਰ ਥਾਂ, ਇਹ ਹੋਰ ਥਾਂ ਸੀ, ਚਾਲੀ ਕਿਲੋਮੀਟਰ ਹੀ ਇੱਥੋਂ।
ਹੂੰ। ਹੂੰ।
ਉਹਨੇ ਉਹ ਨੱਪ ਲਈ। ਫਿਰ ਮੈਨੂੰ ਫੋਨ ਲਾ ਲਿਆ, ਅਬ ਤਾਂ ਪਤਾ ਹੀ ਨਹੀਂ ਲੱਗਿਆ ਤੇਰਾ ਫੋਨ ਆਇਆ, ਸੁਣਿਆ ਨਹੀਂ ਮੇਰਾ ਫੋਨ।
ਐਂ ਕਹਿੰਦੇ ਹੁੰਦੇ ਆ ਨਾ ਮੁੜ ਕੇ ਹੈਂ।
ਮੁੰਡਾ ਫੋਨ ਲਾਈ ਜਾਂਦਾ ਸੀ।
ਹਾਂ।
ਮੈਂ ਕਿਹਾ ਨਹੀਂ, ਮੈਨੂੰ ਵੀ ਨਹੀਂ ਸੁਣਦਾ ਹੁਣ, ਤੂੰ ਬੋਲੀ ਜਾਂਦਾ, ਵੈਸੇ ਮੈਨੂੰ ਸੁਣਦਾ ਨਹੀਂ। ਕਹਿੰਦਾ ਕਿਵੇਂ? ਮੈਂ ਕਿਹਾ ਹਾਂ। ਮੈਂ ਕਿਹਾ ਪੈਸੇ ਭੈਰੋ ਸਿੰਘ ਨੇ ਮੈਨੂੰ ਦੇ ਦਿੱਤੇ, ਮੈਨੂੰ ਤਾਂ ਨਹੀਂ ਸੁਣਦਾ, ਥੋੜੀ ਜ਼ਮੀਨ ਨੱਪ ਲਈ ਉਹਨੇ, ਹੁਣ ਨਹੀਂ ਛੁੱਟਣੀ।
ਹੂੰ। ਹੂੰ।
ਮੈਂ ਕਿਹਾ ਭੁੱਲ ਜਾਓ।
ਹੂੰ।
ਇਹੋ ਜਿਹੇ ਲੋਕ ਹੈ।
ਲੋਕ ਮਤਲਬੀ ਬਹੁਤ ਹੋ ਜਾਂਦੇ ਆ ਨਾ।
ਤੇ ਮੈਂ ਮੈਂ ਕਹਿੰਦਾ ਕਿੰਨੇ ਲੋਕਾਂ ਦੇ ਮੈਂ ਐਡਰੈਸ ਕੱਢ ਕੱਢ ਵੀ ਪਾਏ ਬਈ ਵੀ ਆਹ ਬੰਦੇ ਦੀ ਇੰਨੀ ਜ਼ਮੀਨ ਪਈ ਆ, ਆਹ ਬੰਦੇ ਦੀ ਇੰਨੀ ਪਈ ਆ, ਭਾਈ ਜੇ ਇਹਦਾ ਕੋਈ ਵਾਰਸ ਹੈਗਾ ਤਾਂ ਆ ਜਾਓ।
ਹੂੰ।
ਕੋਈ ਵਾਰਸ ਹੀ ਨਹੀਂ ਮਿਲਿਆ।
ਹੂੰ।
ਢਾਈ ਸੌ ਵਿੱਘਾ ਪਿਆ ਸੀਗਾ ਅਬੋਹਰ ਦਾ ਪੰਡਤਾਂ ਦਾ, ਲੱਭਿਆ ਹੀ ਨਹੀਂ ਮੈਨੂੰ।
ਹੂੰ।
ਜੇ ਲੱਭ ਜਾਂਦੇ ਮੈਂ ਉਹਨਾਂ ਨੂੰ ਵੀ ਪੈਸੇ ਦਵਾਉਂਦਾ। ਉਹ ਲੋਕ ਮੇਰੇ ਤੇ ਔਖੇ ਸੀ ਯਾਰ ਵੀ ਇਹਨੂੰ ਦੱਸਦਾ ਕੌਣ ਆ, ਮੈਨੂੰ ਪਟਵਾਰੀ ਦੱਸ ਦਿੰਦਾ ਸੀ ਵੀ ਆਹ ਜ਼ਮੀਨ ਇਹਦੀ, ਆਹ ਇਹਦੀ, ਆਹ ਇਹਦੀ, ਆਹ ਨੱਪੀ ਬੈਠਾ, ਆਹ ਨੱਪੀ ਬੈਠਾ।
ਹੂੰ। ਹੂੰ।
ਮੈਂ ਇਸੇ ਕੰਮ ਤੇ ਹੀ ਹੋ ਗਿਆ ਸੀ, ਮੈਂ ਕਿਹਾ ਜ਼ਮੀਨ ਕਢਾਈ ਆਪਣੇ ਪੰਜਾਬ ਦੀ, ਪਰ ਕੋਈ ਲੱਭੇ ਹੀ ਨਹੀਂ।
ਹੂੰ।
ਉਹ ਪੰਡਤਾਂ ਦਾ ਕੋਈ ਵੀ ਨਹੀਂ ਗਿਆ। ਢਾਈ ਸੌ ਵਿੱਘੇ ਨੂੰ ਕੋਈ ਓੜਮਾ ਕੋੜਮਾ ਜੋ ਕੋਈ ਤਾਂ ਹੋਊ।
ਹੂੰ।
ਕੱਲਾ ਕੱਲਾ ਐਡਰੈਸ ਦੱਸਤਾ ਉਹਨਾਂ ਦਾ ਪੁਰਾਣਾ, ਮੈਂ ਫਾਜ਼ਿਲਕਾ ਦਾ ਸੀ, ਫਾਜ਼ਿਲਕਾ ਦਾ, ਕੋਈ ਨਹੀਂ ਮਿਲਿਆ।
ਹੂੰ। ਕੋਈ ਨਹੀਂ ਮਿਲਿਆ।
ਡਾ।
ਇੱਕ ਮੈਂ ਦੇਖੀ ਜਾਂਦਾ ਸੀ ਤੁਹਾਡਾ ਇੱਕ ਵੀ ਆਹ।
ਅੱਛਾ, ਤਾਰੀ ਬਾਬਾ ਲੋਕਾਂ ਨੂੰ ਜ਼ਮੀਨ ਲੈ ਲਾ ਦਿੰਦਾ।
ਹੂੰ।
ਉਹ ਬਾਬਿਆਂ ਨੇ ਵੇਖ ਲੈ ਕਿੱਦਾਂ ਕੀਤੀ, ਦਸ ਲੱਖ ਮੁਕਾ ਕੇ ਵੀ ਤੁਹਾਡੀ ਕਰੋੜਾਂ ਦੀ ਜ਼ਮੀਨ ਵਾਪਸ ਕਰਾਤੀ ਤੇ ਸੱਠ ਹਜ਼ਾਰ ਰੁਪਈਆ।
ਬਾਬਾ ਹਾਂ ਦਸ ਲੱਖ ਹਾਂ ਸੱਠ ਹਜ਼ਾਰ ਰੁਪਏ ਦੇ ਜਾ ਉਹਨੇ ਕਿਹਾ ਚੱਲ ਗਾ ਮੈਨੂੰ ਹੁਣ ਸੁਣਦਾ ਕੋਈ ਨੀ, ਮੈਂ ਆਪ ਪੈਸੇ ਫੜ ਲਏ।
ਆਹੋ। ਓਏ ਹੋਏ ਹੋਏ। ਬਾਬਾ ਪਹਿਲਾਂ ਤਾਂ ਲੁੱਕ ਕੇ ਬੈਠਾ ਸੀ, ਉਹਦੇ ਮੁੜ ਕੇ ਫੋਨ ਨਾ ਚੁੱਕਣ।
ਫਿਰ ਉਹਦਾ ਮੈਨੂੰ ਸੌ ਫੋਨ ਪਿਆ ਆਂਦਾ ਸੀ, ਮੈਂ ਸੁਣਦਾ ਨਹੀਂ ਸੀ ਪਿਆ। ਮੈਂ ਕਿਹਾ ਹੁਣ ਮੈਨੂੰ ਵੀ ਨੀ ਸੁਣਦਾ।
ਲੋਕ ਵਾਕਈ ਇਦਾਂ ਦੇ ਨੇ, ਕੰਮ ਕੱਢਣ ਤੋਂ ਬਾਅਦ ਨਾ ਨਾਲ ਹੀ ਅੱਖਾਂ ਫੇਰ ਲੈਂਦੇ ਨੇ।
ਹੂੰ।
ਓਏ ਹੋਏ, ਬਹੁਤ ਵਧੀਆ ਯਾਰ। ਅੱਛਾ, ਬਹੁਤ ਸ਼ੁਗਲੀ ਤਰੀਕੇ ਨਾਲ ਗੱਲ ਸੁਣਾਉਂਦੇ ਨੇ ਹਨਾ, ਬੜੀ ਜ਼ਬਰਦਸਤ ਮਾਸ਼ਾਅੱਲਾ।
ਹਾਂ, ਗੱਲ ਸੁਣਾਉਂਦਾ ਮਜ਼ਾਹੀਆ ਤਰੀਕੇ ਨਾਲ।
ਲੋ ਜੀ ਵੀਰਿਓ, ਇਹ ਸੀ ਤਾਰੀ ਬਾਬਾ ਪਾਰਟ ਥ੍ਰੀ। ਪਾਰਟ ਫੋਰ ਵੇਖਣੇ, ਸਾਡੇ ਨਾਲ ਜੁੜੇ ਰਹਿਣਾ। ਅੱਲਾ ਨਿਗਹਿਬਾਨ।
ਅੱਲਾ ਨਿਗਹਿਬਾਨ।